ਆ ਕੇ ਕਹਿੰਦਾ ਜੀ ਕਿ ਮੈਂ ਆਪਣਾ ਹੈਲੀਕਾਪਟਰ ਤੁਹਾਨੂੰ ਦੇ ਕੇ ਜਾ ਰਿਹਾ ਹੜ੍ਹਾਂ ਵਾਲੇ ਲੋਕਾਂ ਦੀ ਮਦਦ ਕਰਨ ਵਾਸਤੇ। ਹੈਲੀਕਾਪਟਰ ਦਾ ਆਪਾਂ ਅਚਾਰ ਪਾਉਣਾ ਮਦਦ ਕਰਨ ਵਾਸਤੇ? ਉਹਨੂੰ ਐ ਹੀ ਨਹੀਂ ਪਤਾ ਕਿ ਲੋਕਾਂ ਨੂੰ ਡੀਜ਼ਲ ਦੀ ਲੋੜ ਹੈ, ਲੋਕਾਂ ਨੂੰ ਮੋਟਰਾਂ ਦੀ ਲੋੜ ਹੈ, ਲੋਕਾਂ ਨੂੰ ਪੰਪ ਸੈੱਟਾਂ ਦੀ ਲੋੜ ਹੈ, ਲੋਕਾਂ ਨੂੰ ਜੇਸੀਬੀਆਂ ਦੀ ਲੋੜ ਹੈ, ਟਰੈਕਟਰ ਟਰਾਲੀਆਂ ਦੇ ਵਿੱਚ ਤੇਲ ਦੀ ਲੋੜ ਹੈ ਜਿਹਦੇ ਨਾਲ ਬੰਦ ਬੰਨ ਸਕਣ। ਲੋਕਾਂ ਨੂੰ ਇੱਥੇ ਡਾਕਟਰਾਂ ਦੀ ਲੋੜ ਹੈ, ਰਾਸ਼ਨ ਦੀ ਲੋੜ ਹੈ, ਕਿਸ਼ਤੀਆਂ ਦੀ ਲੋੜ ਹੈ ਉੱਥੇ ਬਚਾਉਣ ਵਾਸਤੇ। ਨਾ ਮੈਂ ਹੈਲੀਕਾਪਟਰ ਦੇ ਕੇ ਚੱਲਿਆ ਤੇ ਚੱਲ ਪਿਆ। ਉਹਦੇ ਬਾਅਦ ਸੁਣ ਕੇ ਮੈਂ ਸੜਕ ਤੇ ਜਾਊਂਗਾ, ਹੈਲੀਕਾਪਟਰ ਤੁਹਾਨੂੰ ਦੇ ਦਾਂ। ਕੀ ਕਰਨਗੇ ਹੈਲੀਕਾਪਟਰ ਤੋਂ? ਦੇਖੋ, ਆਹ ਫਰਕ ਹੈ ਦਿੱਲੀ ਵਾਲੀਆਂ ਪਾਰਟੀਆਂ ਦਾ ਤੇ ਆਪਣੀ ਪਾਰਟੀ ਦਾ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ, ਆਹ ਹੜ੍ਹ ਨਹੀਂ ਆਉਣੇ ਸੀ। ਉਹ ਕੀ ਕਰਦੇ ਸੀ? ਹਰ ਸਾਲ ਚਾਰ ਮਹੀਨੇ ਪਹਿਲੇ ਸਾਰੇ ਮਹਿਕਮਿਆਂ ਦੀ ਮੀਟਿੰਗ ਕਰਕੇ ਜਿੰਨਾ ਪੈਸੇ ਦੀ ਲੋੜ ਹੈ ਦੇ ਕੇ ਸਾਰੇ ਬੰਦ ਪੱਕੇ ਕਰਦੇ ਸੀ, ਨਹਿਰਾਂ ਕੱਸੀਆਂ ਨੂੰ ਸਾਫ਼ ਕਰਦੇ ਸੀ ਤੇ ਤਿਆਰੀ ਹੋ ਜਾਂਦੀ ਸੀ ਕਿ ਆਰਾਮ ਨਾਲ ਪਾਣੀ ਟੱਪ ਜੇ। ਅੱਛਾ, ਪਾਣੀ ਵੀ ਹੌਲੀ ਹੌਲੀ ਛੱਡਦੇ ਸੀ। ਇਹ ਨਹੀਂ ਹੈ ਕਿ ਡੈਮ ਭਰ ਜਾਣ, ਜਦੋਂ ਟੁੱਟਣ ਲੱਗੇ ਛੱਡ ਦਿਓ ਸਾਰਾ। ਹੌਲੀ ਹੌਲੀ ਛੱਡਦੇ ਰਹਿੰਦੇ ਸੀ ਦੋ ਮਹੀਨੇ, ਪ੍ਰੈਸ਼ਰ ਨਾ ਪਏ। ਅੱਜ ਦੇਖੋ ਕਿੰਨਾ ਨੁਕਸਾਨ। ਅੱਜ ਸਰਕਾਰ ਕਹਿ ਸਕਦੇ ਕਿ ਅੱਜ ਪੰਜਾਬ ਸਰਕਾਰ ਹੈ, ਅੱਜ ਦਿੱਲੀ ਵਾਲਾ ਕੇਜਰੀਵਾਲ ਮੁੱਖ ਮੰਤਰੀ ਹੈ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਨੂੰ, ਹੁਣ ਕਿਉਂ ਨਹੀਂ ਆਉਂਦਾ ਪਿੰਡਾਂ 'ਚ ਤੇ ਹੜ੍ਹ ਵਾਲੇ ਪਿੰਡਾਂ 'ਚ ਆਪ ਕਿਉਂ ਨਹੀਂ ਆਉਂਦਾ? ਜਦੋਂ ਕੋਈ ਗਲੀ ਦਾ ਉਦਘਾਟਨ ਹੋਏ ਤਾਂ ਕੇਜਰੀਵਾਲ ਦੀ ਫੋਟੋ ਲੱਗਦੀ ਹੈ ਤੇ ਆਪ ਖੜਾ ਹੁੰਦਾ ਹੈ, ਤੇ ਜਦੋਂ ਨੁਕਸਾਨ ਹੈ ਉਦੋਂ ਕਿਉਂ ਨਹੀਂ ਕਰਦਾ? ਦੇਖੋ, ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਹੈ, ਤੁਸੀਂ ਕਮਜ਼ੋਰ ਕਰਤੀ ਤੇ ਅੱਜ ਏਡੇ ਵੱਡੇ ਨੁਕਸਾਨ ਹੋ ਗਏ ਆਪਣੇ।
ਅ, ਅੱਜ ਮੀਟਿੰਗਾਂ ਚੱਲ ਰਹੀਆਂ, ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਜੀ, ਸਾਡੀ ਨਾ ਬੂਥ ਵਾਈਜ਼ ਮੀਟਿੰਗ ਚੱਲ ਰਹੀ ਹੈ। ਪ੍ਰਧਾਨ ਸਾਹਿਬ ਆਪ ਆਣ ਕੇ ਸਾਰਿਆਂ ਬੂਥਾਂ ਵਿੱਚ ਹਾਜ਼ਰੀ ਲਵਾ ਰਹੇ ਨੇ ਤੇ ਸਭ ਦੇ ਮਸਲੇ ਜਿਹੜੇ ਆ ਉਹ ਸੁਣ ਰਹੇ ਨੇ ਤੇ ਬਹੁਤ ਵਧੀਆ ਚੱਲ ਰਿਹਾ।
ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਹੜ੍ਹਾਂ ਦਾ ਜਿਵੇਂ ਸੀ ਆਏ ਆ ਪੰਜਾਬ ਦੇ ਵਿੱਚ, ਪੂਰੇ ਜਲਥਲ ਹੋਈ ਹੋਈ, ਕੀ ਕਹਿਣਾ ਚਾਹੁੰਦੇ ਹੋ?
ਜੀ, ਪੰ ਅਸੀਂ ਕੱਲ੍ਹ ਹੀ ਧੂਸੀ ਬੰਨ੍ਹ ਤੋਂ ਹੋ ਕੇ ਆਏ ਹਾਂ। ਪੂਰੀ ਜਲਥਲ ਹੋਈ ਪਈ ਆ, ਬਹੁਤ ਬੁਰਾ ਹਾਲ ਆ, ਪਸ਼ੂਆਂ ਦਾ ਬੁਰਾ ਹਾਲ ਆ, ਕ- ਪੈਲੀਆਂ ਡੁੱਬ ਚੁੱਕੀਆਂ ਨੇ, ਫਸਲਾਂ ਖਰਾਬ ਹੋ ਚੁੱਕੀਆਂ ਨੇ ਤੇ ਹੁਣ ਅਸੀਂ ਅ, ਉੱਥੋਂ ਦੀ ਜੋ ਵੀ ਬਣਦੀ ਸਰਦੀ ਸਾਡੇ ਕੋਲ ਮਦਦ ਹੋ ਰਹੀ ਹੈ, ਉਹ ਅਸੀਂ ਕਰ ਰਹੇ ਹਾਂ।
ਹਾਂ
ਜਿਵੇਂ ਕਿ ਅਸੀਂ ਹਜ਼ਾਰ ਬੋਰੀਆਂ ਜਿਹੜੀਆਂ ਵਾ ਉਹ ਚਾਰੇ ਦੀਆਂ ਦੇ ਰਹੇ ਹਾਂ, ਫੀਡ ਦੀਆਂ ਦੇ ਰਹੇ ਹਾਂ, ਤੂੜੀ ਪ੍ਰੋਵਾਈਡ ਕਰਵਾ ਰਹੇ ਹਾਂ ਉੱਥੇ ਜੀ।
ਜੀ, ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਪੰਜਾਬੀਆਂ ਨੂੰ, ਖਾਸ ਕਰ ਇਹਨਾਂ ਨੂੰ?
ਜੀ, ਸਾਰੇ ਪੰਜਾਬੀਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਅਸੀਂ ਸਾਰੇ ਅ, ਸਰਕਾਰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅਸੀਂ ਸਾਰੇ ਜਾਣੇ ਆ ਇਹ ਕਿਸਾਨਾਂ ਦੀ ਮਦਦ ਕਰੀਏ, ਕਿਸਾਨਾਂ ਨਾਲ ਚੱਲੀਏ, ਖਾਸ ਕਰਕੇ ਐਨ ਆਰ ਆਈ ਭਰਾਵਾਂ ਨੂੰ ਕਿ ਹੁਣ ਅਸੀਂ ਮਦਦ ਕਰੀਏ ਸਾਰੇ ਜਣੇ ਰਲ ਮਿਲ ਕੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ।